24 ਤਰੀਕ ਨੈਕਸਟ ਵੀਕ ਆਪਣਾ maan ਸਾਹਿਬ ਹੁਣੀ ਲਾਈਵ ਪਰਫਾਰਮ ਕਰਨਗੇ ਫੁੱਲ ਬੈਂਡ ਨਾਲ।
ਜੀ ਜੀ।
ਫੁੱਲ ਟੂਰ ਲੱਗ ਰਿਹਾ ਉਹਨਾਂ ਦਾ, ਜੱਗ ਜੂੰਦਿਆਂ ਦਾ ਮੇਲੇ ਉਹਨਾਂ ਟੂਰ ਦਾ ਨਾਮ ਹੈ।
ਆਪਣੇ harbhajan maan ਭਾਜੀ ਹੁਣੀ ਆ ਰਹੇ ਨੇ। ਇਹਨਾਂ ਦੀ ਕਵਿਸ਼ਰੀ ਅਸੀਂ ਛੋਟੇ ਹੁੰਦੇ ਸੁਣਦੇ ਆ ਰਹੇ ਨੇ, ਪਹਿਲਾਂ ਬਚਪਨ ਤੋਂ ਹੀ ਸੁਣ ਸੁਣ ਕੇ ਵੱਡੇ ਹੋਏ ਆ ਤੇ ਬਹੁਤ ਸੋਹਣਾ ਇਹ ਫੈਮਿਲੀ ਇਵੈਂਟ ਹੈ ਤੇ ਸਾਰਿਆਂ ਜਣਿਆਂ ਨੂੰ ਆਉਣ ਨੂੰ ਅਸੀਂ ਸੱਦਾ ਦਿੰਦੇ ਆ, ਆਇਓ ਜ਼ਰੂਰ।
ਇਸ ਇਵੈਂਟ ਦੀ ਗੱਲ ਕਰਦੇ ਹਾਂ ਤੇ ਜੇ ਆਪਾਂ ਲਾਈਵ ਸਿੰਗਰ ਦੀ ਗੱਲ ਕਰੀਏ, ਲਾਈਵ ਪਰਫਾਰਮੈਂਸ ਦੀ ਗੱਲ ਕਰੀਏ, ਤਾਂ ਮੈਨੂੰ ਲੱਗਦਾ ਉਹਦੇ 'ਚ harbhajan maan ਜੀ ਦਾ ਪਹਿਲਾਂ ਨਾਮ ਇਹਨਾਂ ਦੇ ਹੀ ਦਿਮਾਗ 'ਚ ਆਉਂਦਾ। ਤੇ ਇੱਕ ਫੈਮਿਲੀ ਇਵੈਂਟ ਜਿਹੜਾ ਹੋ ਰਿਹਾ ਜੀ 24 ਅਗਸਤ ਨੂੰ, ਤਾਂ ਪਲੀਜ਼ ਸਾਰੇ ਅਸੀਂ ਸਪੋਰਟ ਕਰ ਰਹੇ ਹਾਂ ਤੇ ਤੁਸੀਂ ਵੀ ਪਲੀਜ਼ ਸਾਰੇ ਜਣੇ ਆਪਣੀਆਂ ਫੈਮਿਲੀਜ਼ ਦੇ ਨਾਲ ਇੱਕ ਫੈਮਿਲੀ ਇਵੈਂਟ ਨੂੰ ਇੰਜੋਏ ਕਰੋ।
ਸਤਿ ਸ਼੍ਰੀ ਅਕਾਲ ਜੀ, ਪੰਜਾਬ ਟੀਵੀ australia ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ। ਦੋਸਤੋ, ਮੈਂ ਹਾਂ ਤਿਰਲੋਚਨ ਸਿੰਘ, ਤੁਹਾਡਾ ਹੋਸਟ, ਔਰ ਅੱਜ ਅਸੀਂ ਪਹੁੰਚੇ ਹਾਂ ਕਲਾਈਡ ਨੋਰਥ ਦੇ ਸਮਿਥ ਗਰਾਊਂਡ ਦੇ ਵਿੱਚ, ਜਿੱਥੇ ਅੱਜ ਰੌਣਕਾਂ ਲੱਗੀਆਂ ਨੇ। ਪਹਿਲੀ ਵਾਰ ਇੱਕ ਇਹੋ ਜਿਹਾ ਇੱਕ ਮੌਕਾ ਬਣਿਆ ਜਿੱਥੇ ਸਾਰੇ ਆਰਗੇਨਾਈਜ਼ਰਸ ਜੋ ਹੈ ਇਕੱਠੇ ਹੋਏ ਨੇ, ਵੱਖ ਵੱਖਰੇ ਸਿੰਗਰਾਂ ਨੂੰ ਜੋ ਹੈ ਸੱਦਿਆ ਜਾ ਰਿਹਾ ਹੈ। ਅਕੋਰਡਿੰਗਲੀ ਮੰਥ ਵਾਈਜ਼ ਮੰਥ ਜੋ ਹੈ ਮੇਲੇ ਰਚੇ ਜਾ ਚੁੱਕੇ ਨੇ ਔਰ ਵੈਨਿਊ ਤੈਅ ਹੋ ਚੁੱਕੇ ਨੇ ਔਰ ਟਿਕਟਾਂ ਵੀ ਆਨਲਾਈਨ ਹੌਲੀ ਹੌਲੀ ਹੋ ਜਾਣਗੀਆਂ। ਤੇ IRC real estate ਤੋਂ ਨਵ ਸਰਕਾਰੀਆ ਸਾਹਿਬ, ਜਿਨ੍ਹਾਂ ਨੇ ਅੱਜ ਉਪਰਾਲਾ ਕੀਤਾ ਹੈ, ਬਾਰਬੀਕਿਊ ਚੱਲ ਰਿਹਾ ਪਾਰਕ ਦੇ ਵਿੱਚ, ਸਾਰੇ ਆਰਗੇਨਾਈਜ਼ਰਸ ਜੋ ਇਕੱਠੇ ਹੋਏ ਨੇ ਤੇ ਆਓ ਫਟਾਫਟ ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਦੇਖਦੇ ਹਾਂ ਕਿ ਇਸ ਪ੍ਰੋਗਰਾਮ ਦਾ ਕੀ ਵੇਰਕਾ ਹੈ। ਤੋਂ ਸਭ ਤੋਂ ਪਹਿਲਾਂ ਆਪਾਂ ਨਵ ਸਰਕਾਰੀਆ ਸਾਹਿਬ ਨਾਲ ਗੱਲ ਕਰਦੇ ਹਾਂ। ਸਰਕਾਰੀਆ ਸਾਹਿਬ, ਸਤਿ ਸ੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪੰਜਾਬ ਟੀਵੀ australia.
ਸਤਿ ਸ਼੍ਰੀ ਅਕਾਲ ਭਾਜੀ, ਪੰਜਾਬ ਟੀਵੀ australia ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਇਹ ਉਪਰਾਲਾ ਉਲੀਕਣ ਦਾ ਤੁਹਾਡਾ ਕੀ ਜੋ ਮੋਟਿਵ ਹੈ, ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ।
ਦੇਖੋ, ਸਾਡੇ ਵੀਰ ਆ ਰਾਜੇ ਵੀਰ ਹੋਣੀ, ਰਾਜਾ ਗੁਰਵੀਰ ਹੋਣੀ ਤੇ ਇਹਨਾਂ ਦੀ ਸਾਰੀ ਟੀਮ, ਇੰਦਰਵੀਰ ਹੋਣੀ, ਹਰਮਨ ਹੋਣੀ ਤੇ ਇਹ ਸਾਰੇ ਜਣੇ ਜਿਹੜੇ ਆ, ਇਹਨਾਂ ਨੇ ਜਿਹੜਾ harbhajan maan ਇਹ ਕਰਵਾ ਰਹੇ ਆ ਬੰਜ਼ਲ ਪਲੇਸ ਦੇ ਵਿੱਚ ਨਾਰੇਵਾਰਨ। ਤੇ ਬੇਸਿਕਲੀ ਵੀਰੇ ਹੁਣੀ ਜਿਹੜੇ ਆ ਕ੍ਰੇਗੀਬਰਨ ਸਾਈਡ ਉਧਰ ਬੇਸ ਨੇ ਤੇ ਇੱਧਰ ਵੀਰ ਜੀ ਨੇ ਕਿਹਾ ਸੀ ਕਿ ਥੋੜ੍ਹਾ ਜਿਹਾ ਕਰੀਏ ਇਕੱਠ ਵੱਠ, ਭੈਣਾਂ ਭਰਾਵਾਂ ਨੂੰ ਦੱਸੀਏ ਵੀ ਆਪਣਾ harbhajan maan ਸਾਹਿਬ ਇੱਧਰ ਆ ਰਹੇ ਆ ਤੇ ਬੜੇ ਵਧੀਆ ਕਲਾਕਾਰ ਆ। ਸਾਡੀ ਵੀ ਦਿਲੀ ਇੱਛਾ ਸੀ ਕਿ ਇਹਨਾਂ ਨੂੰ ਜਿੰਨੀ ਸਪੋਰਟ ਕੀਤੀ ਜਾ ਸਕਦੀ ਹੈ ਕਿ ਕਰੀਏ ਆਪਾਂ। ਸੋ ਉਹਦੇ ਆਪਣਾ ਸੰਦਰਭ ਦੇ ਵਿੱਚ ਅੱਜ ਅਸੀਂ ਜਿਹੜੇ ਸਾਰੇ ਇਕੱਠੇ ਹੋਏ ਆ ਤੇ harbhajan maan 24 ਅਗਸਤ ਨੂੰ ਜਿਹੜਾ ਕਿੰਨੇ ਕੁ ਵਜੇ ਰਾਜਾ ਜੀ ਦੱਸਿਓ?
ਜੇ ਆਪਾਂ ਰਾਜਾ ਜੀ ਨਾਲ ਗੱਲ ਕਰਦੇ ਹਾਂ ਜੀ, harbhajan maan, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਪੰਜਾਬੀ ਜੋ ਹੈ ਫਿਲਮਾਂ ਦਾ ਬਾਬਾ ਬੋਹੜ, ਕਿ ਪੰਜਾਬੀ ਫਿਲਮਾਂ ਦੁਬਾਰਾ ਤੋਂ ਜਿੰਦਾ ਹੋਈਆਂ ਤੇ harbhajan maan ਦੀ ਵਜ੍ਹਾ ਤੋਂ ਜਿੰਦਾ ਹੋਈਆਂ। ਜੀ ਆਇਆਂ ਨੂੰ ਫਿਲਮ ਜੋ ਹੈ ਉਹਨਾਂ ਦੀ ਪਹਿਲੀ ਆਈ ਔਰ ਉਹ ਜੋ ਹੈ ਸ਼ਿਰਕਤ ਕਰਨ ਆ ਰਹੇ ਨੇ australia ਦੇ ਵਿੱਚ, ਨਾਰੇਵਰਨ ਬੰਜਿਲ ਪੈਲੇਸ ਦੇ ਵਿੱਚ ਉਹਨਾਂ ਦਾ ਸ਼ੋਅ ਹੋਣ ਜਾ ਰਿਹਾ। ਤੇ ਆਓ ਰਾਜ ਬਾਈ ਤੋਂ ਜੋ ਹੈ ਆਪਾਂ ਸ਼ੋਅ ਦਾ ਵੇਰਵਾ ਲੈਂਦੇ ਹਾਂ। ਭਾਜੀ, ਤੁਹਾਡਾ ਸਵਾਗਤ ਹੈ ਪੰਜਾਬ ਟੀਵੀ australia ਤੇ, ਤੇ ਇਸ ਸ਼ੋਅ ਬਾਰੇ ਤੁਸੀਂ ਦੱਸੋ ਕੁਝ।
ਭਾਈ ਸਤਿ ਸ਼੍ਰੀ ਅਕਾਲ ਜੀ। ਸ਼ੋਅ ਬਾਰੇ ਸਭ ਕੁਝ ਸਰਕਾਰੀਆ ਸਾਹਿਬ ਨੇ ਦੱਸਤਾ ਜੀ। Thank you Sarkaria ਜੀ, ਗਗਨ ਜੀ, ਇਹਨਾਂ ਦੀ ਟੀਮ ਦਾ ਕਿ ਇਹਨਾਂ ਨੇ ਇੱਥੇ harbhajan maan ਬਾਈ ਜੀ ਵਾਸਤੇ ਇੱਕ ਪ੍ਰਮੋਸ਼ਨਲ ਇੱਥੇ ਇਵੈਂਟ ਰੱਖਿਆ ਸਾਊਥ ਈਸਟ ਵਾਸਤੇ। ਸਾਊਥ ਈਸਟ ਹਮੇਸ਼ਾ ਰਹਿ ਜਾਂਦਾ ਹੈ, ਵਿਛੜਿਆ ਰਹਿ ਜਾਂਦਾ, ਕਿਉਂਕਿ ਇੱਕ ਤਰੀਕੇ ਨਾਲ ਸਾਰਾ ਇਵੈਂਟ ਸਿਟੀ 'ਚ ਜਾਂ ਨਾਰਥ ਵਾਲੇ ਵੈਸਟ ਵਾਲੇ ਪਾਸੇ ਰਹਿੰਦੇ ਆ। ਐਤਕੀ ਅਸੀਂ ਪਹਿਲੀ ਵਾਰ ਇੱਧਰ ਰੱਖਿਆ ਹੈ maan ਸਾਹਿਬ ਦਾ ਕਿ ਵੀ ਆਪਣੀ ਇੱਥੇ ਕਮਿਊਨਿਟੀ ਬਹੁਤ ਹੈ। ਤੇ ਸ਼ੋਅ ਦੇ ਰਿਲੇਟਡ ਇਹ ਹੈ ਕਿ ਵੀ 24 ਤਰੀਕ ਨੈਕਸਟ ਵੀਕ ਆਪਣਾ maan ਸਾਹਿਬ ਹੁਣੀ ਲਾਈਵ ਪਰਫਾਰਮ ਕਰਨਗੇ ਫੁੱਲ ਬੈਂਡ ਨਾਲ।
ਜੀ ਜੀ
ਫੁੱਲ ਟੂਰ ਲੱਗ ਰਿਹਾ ਉਹਨਾਂ ਦਾ, ਜੱਗ ਜਿਉਂਦਿਆਂ ਦਾ ਮੇਲੇ ਉਹਨਾਂ ਦਾ ਟੂਰ ਦਾ ਨਾਮ ਹੈ ਤੇ australia New Zealand tour ਨੇ ਤੇ ਦੋ ਸ਼ੋਅ ਆਲਰੇਡੀ ਸੋਲਡ ਆਊਟ ਕਰ ਚੁੱਕੇ ਨੇ, ਠੀਕ ਹੈ।
ਜੀ ਜੀ
ਤੇ ਆ ਤੀਜਾ ਸ਼ੋਅ ਹੈ, ਇਹ ਵੀ ਸੋਲਡ ਆਊਟ ਆਲਮੋਸਟ ਹੋ ਗਿਆ ਜੀ। ਜਿਹੜੀਆਂ ਰਿਮੇਨਿੰਗ ਟਿਕਟਸ ਹੈ, ਜਾ ਕੇ ਬਾਏ ਕਰੋ ਜੀ ਬੰਜਲ ਪਲੇਸ 'ਚ ਰਿਕੁਐਸਟ। ਤੇ ਬਾਕੀ ਇਹ ਹੈ ਕਿ ਸ਼ੋਅ ਦੇ ਰਿਲੇਟਡ ਪਹਿਲਾਂ ਪਰਫਾਰਮੈਂਸਸ ਹੈਗੀਆਂ ਬੱਚਿਆਂ ਦੀਆਂ GS ਹੀਰ ਵੱਲੋਂ, ਐਂਡ ਉਸ ਤੋਂ ਬਾਅਦ maan ਸਾਹਿਬ ਦੀ ਪਰਫਾਰਮੈਂਸ ਹੋਊਗੀ ਲਾਈਵ, ਐਂਡ ਅਰਾਊਂਡ 10:30 11 ਤੱਕ ਚੱਲੂਗਾ ਸ਼ੋਅ। ਹੁੰਮ ਹੁਮਾ ਕੇ ਪਹੁੰਚਿਓ ਜੀ ਸਾਰੇ।
ਤੇ ਇਹ ਪ੍ਰੋਗਰਾਮ ਕਿੰਨੇ ਕੁ ਵਜੇ ਸ਼ੁਰੂ ਹੋਣ ਦੀ ਉਮੀਦ ਆਪਾਂ ਜੋ ਹੈ ਰੱਖ ਸਕਦੇ ਹਾਂ? ਦਰਸ਼ਕਾਂ ਨਾਲ ਸਾਂਝੀ ਕਰੋ ਕਿ ਕਿੰਨੇ ਵਜੇ ਪ੍ਰੋਗਰਾਮ ਸ਼ੁਰੂ ਹੋ ਜਾਏਗਾ?
ਅਰਾਊਂਡ 6 PM ਤੋਂ ਸਟਾਰਟ ਹੈ ਜੀ, ਤੇ 6 PM ਤੋਂ ਸਾਰੇ ਸ਼ੋਅ ਦੇ ਰਿਲੇਟਡ ਜੋ ਭੰਗੜਾ ਗਿੱਧੇ ਦੀ ਪਰਫਾਰਮੈਂਸਸ ਸਟਾਰਟ ਹੋਣਗੀਆਂ ਐਂਡ 7 ਵਜੇ ਲਾਗੇ ਆਪਣੇ maan ਸਾਹਿਬ ਦੀ ਪਰਫਾਰਮੈਂਸਸ ਹੋਣਗੀਆਂ।
ਹਾਂਜੀ, 24 ਅਗਸਤ ਨੂੰ ਬੰਜਲ ਪੈਲੇਸ ਦੇ ਵਿੱਚ ਜੋ ਹੈ ਰੌਣਕਾਂ ਲੱਗਣਗੀਆਂ। ਤੁਸੀਂ ਆਪਣੀਆਂ ਟਿਕਟਾਂ ਤੁਸੀਂ ਬੁੱਕ ਕਰ ਸਕਦੇ ਹੋ। ਰਾਜ ਬਾਈ ਨੇ ਸਾਰਾ ਵੇਰਵਾ ਜੋ ਹੈ harbhajan maan ਦੇ ਜੱਗ ਜਿਉਂਦਿਆਂ ਦੇ ਮੇਲੇ, ਜੋ ਉਹਨਾਂ ਦਾ ਟੂਰ ਹੈ australia ਦਾ, ਉਹਦੇ ਵਿੱਚ ਜੋ ਹੈ ਸਾਰਾ ਵੇਰਵਾ ਦਿੱਤਾ ਔਰ melbourne ਦੇ ਵਿੱਚ ਉਹ ਰੌਣਕਾਂ ਲਾਉਣ ਜਾ ਰਹੇ ਨੇ। ਤੇ ਆਪਾਂ ਹੋਰ ਵੀ ਜੋ ਹੈ ਸਾਡੇ ਵੀਰਾਂ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਦੇ ਬਦੌਲਤ ਇਹ ਸਾਰੇ ਮੇਲੇ ਆਰਗੇਨਾਈਜ਼ ਹੁੰਦੇ ਨੇ। ਤੇ ਇੱਕ ਨਾਮ ਜਦੋਂ ਸਿੰਗਰਸ ਦੀ ਗੱਲ ਆਏ ਤੇ ਇੱਕ ਸਟੇਜ ਦੇ ਉੱਤੇ 7-8 ਨਹੀਂ 15-16 ਸਿੰਗਰਸ ਇਕੱਠੇ ਕਰਨੇ ਔਰ ਉਹਨਾਂ ਦਾ ਇੱਕ ਹੋਰ ਇੱਕ ਬੜਾ ਜੋ ਹੈ ਕਾਮਯਾਬ ਇਵੈਂਟ ਹੋਇਆ, ਔਰ ਉਹਦੇ ਨਾਲ ਆਪਾਂ ਜੋ ਹੈ ਭਾਜੀ ਨਾਲ ਗੱਲ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਉਹਨਾਂ ਦੇ ਕੀ ਵਿਚਾਰ ਨੇ। ਭਾਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਪੰਜਾਬ ਟੀਵੀ australia ਤੇ। ਜੈਕ ਕੰਗ ਬਾਈ ਸਾਡੇ ਨਾਲ ਜੁੜੇ ਨੇ ਤੇ ਆਓ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਉਹਨਾਂ ਦੇ ਕੀ ਵਿਚਾਰ ਨੇ। ਜਿੱਦਾਂ ਮੇਲੇ ਜੋ ਹੈ ਸਾਊਥ ਈਸਟ ਵੱਲ, ਔਰ ਤੁਸੀਂ ਕਹਿੰਦੇ ਲਹਿੰਦੇ ਚੜ੍ਹਦੇ ਪੰਜਾਬ ਦੀ ਗੱਲ ਹੁੰਦੀ ਹੈ, ਲਹਿੰਦਾ ਵਿਕਟੋਰੀਆ ਤੇ ਚੜ੍ਹਦਾ ਵਿਕਟੋਰੀਆ ਹੁਣ ਆਪਸ 'ਚ ਜੋ ਹੈ ਜੀਲੋਂਗ ਹੋ ਗਿਆ, ਬਾਲਾਰਟ ਹੋ ਗਿਆ, ਹੁਣ ਅੱਗੇ ਜੋ ਹੈ ਗਿਪਸਲੈਂਡ ਵੱਲ ਵੀ ਜੋ ਹੈ ਵੱਧਦਾ ਜਾ ਰਿਹਾ ਪੰਜਾਬੀ ਮੇਲੇ, ਤੇ ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਹਾਂਜੀ, ਪਹਿਲਾਂ ਤਾਂ ਸਾਰਿਆਂ ਦਾ ਸਤਿ ਸ੍ਰੀ ਅਕਾਲ ਜੀ ਤੇ ਪੰਜਾਬ ਟੀਵੀ ਦਾ ਬਹੁਤ ਜ਼ਿਆਦਾ ਧੰਨਵਾਦ। ਅਸੀਂ ਹਮੇਸ਼ਾ ਹੀ ਸ਼ੁਕਰੀਆ ਕਰਦੇ ਹਾਂ ਵੀ ਜਿੰਨੇ ਵੀ ਸਾਡੇ ਇਵੈਂਟ ਹੁੰਦੇ ਨੇ, ਤੁਸੀਂ ਹਰੇਕ ਨੂੰ ਕਵਰ ਕਰਦੇ ਹੋ ਤੇ ਤੁਹਾਡੀ ਸਪੋਰਟ ਨਾਲ ਹੀ, ਮੀਡੀਆ ਦੀ ਸਪੋਰਟ ਨਾਲ ਹੀ ਹਮੇਸ਼ਾ ਜਿਹੜੇ ਇਵੈਂਟ ਵਧੀਆ ਮਤਲਬ ਅੱਗੇ ਸਕਸੈਸ ਹੁੰਦੇ ਨੇ। ਤੇ ਦੂਜੀ ਗੱਲ, ਬਾਕੀ ਆਪਣੇ harbhajan maan ਭਾਜੀ ਹੁਣੀ ਆ ਰਹੇ ਨੇ, ਇਹਨਾਂ ਦੀ ਕਵਿਸਰੀ ਅਸੀਂ ਛੋਟੇ ਹੁੰਦੇ ਸੁਣਦੇ ਆ ਰਹੇ ਨੇ, ਪਹਿਲਾਂ ਬਚਪਨ ਤੋਂ ਹੀ ਸੁਣ ਸੁਣ ਕੇ ਵੱਡੇ ਹੋਏ ਆ ਤੇ ਬਹੁਤ ਸੋਹਣਾ ਇਹ ਫੈਮਿਲੀ ਇਵੈਂਟ ਹੈ ਤੇ ਸਾਰਿਆਂ ਜਣਿਆਂ ਨੂੰ ਆਉਣ ਨੂੰ ਅਸੀਂ ਸੱਦਾ ਦਿੰਦੇ ਹਾਂ, ਆਇਓ ਜ਼ਰੂਰ। ਤੇ ਦੂਜੀ ਗੱਲ, ਆਪਣੇ ਜਿਹੜੇ ਤੁਸੀਂ ਕਹਿੰਦੇ ਵੀ ਲਹਿੰਦਾ ਪੰਜਾਬ ਤੇ ਚੜ੍ਹਦੇ ਪੰਜਾਬ ਦੀ ਗੱਲ, ਹੁਣ ਮੈਨੂੰ ਇਹ ਲੱਗਦਾ ਵੀ ਜਦੋਂ ਆਪਾਂ ਆਏ ਸੀਗੇ melbourne ਦੇ ਵਿੱਚ, ਉਦੋਂ ਬਹੁਤ ਘੱਟ ਇਵੈਂਟ ਹੁੰਦੇ ਸੀਗੇ ਤੇ ਬਹੁਤ ਘੱਟ ਆਪਣੀ ਕਮਿਊਨਿਟੀ ਸੀਗੀ।
ਜੀ ਜੀ
ਅੱਜ ਵੀ ਅਸੀਂ ਚਾਰ ਆਪਣਾ ਇਕੱਠੇ ਵੀਰ ਸਾਰੇ ਇਹੀ ਗੱਲ ਕਰਦੇ ਸੀਗੇ ਵੀ ਹੁਣ ਸਾਡੀ ਕਮਿਊਨਿਟੀ ਵੱਧ ਗਈ ਬਹੁਤ ਜ਼ਿਆਦਾ, ਵੱਡਾ ਮਤਲਬ ਕਿ ਹੁੰਗਾਰਾ ਭਰ ਹੋ ਗਿਆ।
ਜੀ ਜੀ
ਤੇ ਇਹ ਕਮਿਊਨਿਟੀ ਇਕੱਲੇ melbourne ਦੇ ਵਿੱਚ ਨਹੀਂ ਰਹੀ, melbourne ਤੋਂ ਬਾਹਰ ਵੀ ਚਲੇ ਗਏ, ਜਿਵੇਂ ਜਲੌਂਗ ਹੋ ਗਿਆ ਆਪਣਾ, ਕਲਾਈਡ ਹੋ ਗਿਆ ਆਪਣਾ, ਸਾਰੇ ਪਾਸੇ ਨਾ ਬਹੁਤ ਵੱਡਾ ਹੁਣ ਆਪਣਾ ਇੱਕ ਜੁੱਟ ਬਣ ਗਿਆ।
ਜੀ ਜੀ
ਤੇ ਹੁਣ ਉਹ ਜੁੱਟ ਦੇ ਵਿੱਚ ਵੀ ਐਵਰੀ ਟਾਈਮ ਕੋਈ ਨਾ ਕੋਈ ਸ਼ੋਅ, ਹਰੇਕ ਵੀਕ ਦੇ ਵਿੱਚ ਇੱਕ ਜਾਂ ਦੋ ਦੋ ਸ਼ੋਅ ਹੁੰਦੇ ਹੀ ਹੁੰਦੇ ਨੇ।
ਜੀ ਜੀ
ਤੇ ਇਹ ਇੱਕ ਸਾਰਿਆਂ ਦਾ ਮੇਲ ਮਿਲਾਪ, ਇੱਕ ਪਿਆਰ ਹੈ।
ਜੀ ਜੀ
ਤੇ ਹੁਣ ਉਹ ਪਿਆਰ ਨੂੰ ਐ ਵੀ ਸਾਰੇ ਇਕੱਠੇ ਇਕੱਠੇ ਹੋ ਕੇ ਆਨੰਦ ਮਾਣੋ, ਸਾਰੇ ਸ਼ੋਆਂ ਦੇ ਉੱਤੇ ਆਓ। ਤੇ ਜਿਹੜੇ ਮੇਰੇ ਵੀਰ ਭਰਾ, ਚਾਹੇ ਅਸੀਂ ਆ, ਜਿਵੇਂ ਸਰਕਾਰੀਆ ਸਾਹਿਬ ਨੇ ਤੇ ਸਾਰੇ ਜਿਹੜੇ ਵੀਰ ਭਰਾ ਕਰਾਉਂਦੇ ਨੇ, ਤੇ ਉਹਨਾਂ ਦਾ ਸਾਥ ਦੇਵੋ ਇਹਨਾਂ ਦੇ ਵਿੱਚ। ਤੇ ਸਭ ਤੋਂ ਵੱਧ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਸਰਕਾਰੀਆ ਸਾਹਿਬ ਦਾ। ਇਹ ਤੁਸੀਂ ਦੇਖੋਗੇ ਅੱਜ ਵੀ, ਪਹਿਲਾਂ ਵੀ ਜਦੋਂ ਆਪਾਂ ਮੇਲਾ ਕਰਾਇਆ ਸੀਗਾ, ਉਦੋਂ ਵੀ ਭਾਜੀ ਹੁਣਾਂ ਨੇ ਬਾਰਬੀਕਿਊ ਕੀਤਾ ਸੀਗਾ, ਉਦੋਂ ਵੀ 3 ਪੋਸਟਰ ਲਾਂਚ ਕੀਤੇ ਸੀਗੇ, 3 ਤੋਂ 4। ਅੱਜ ਮੈਨੂੰ ਲੱਗਦਾ 3 ਤੋਂ 4 ਪੋਸਟਰ ਫਿਰ ਲਾਂਚ ਹੋ ਰਹੇ ਨੇ। ਇਹ ਸਰਕਾਰੀਆ ਸਾਹਿਬ ਦਾ ਬਹੁਤ ਵੱਡਾ ਸਾਥ ਹੈ ਜਿਹੜੇ ਸਾਰੇ ਇਵੈਂਟਾਂ ਨੂੰ ਇਹ ਕਰਾਉਂਦੇ ਨੇ। ਮਤਲਬ ਅਸੀਂ ਤਾਂ ਇੱਕ ਕਹਿ ਲਓ ਜੌਬ ਕਰਦੇ ਨੇ, ਕਰਾਉਂਦੇ ਤਾਂ ਇਹੀ ਨੇ। ਹਾਂਜੀ।
ਤੇ ਤਾਂ ਹੀ ਆਪਾਂ, ਹਾਂਜੀ ਭਾਜੀ, ਨਹੀਂ, ਤੁਹਾਡੀ ਡਿਮਾਂਡ ਆਈ ਹੈ, ਤੁਹਾਨੂੰ ਗੱਲ ਕਰਨੀ ਪੈਣੀ ਹੈ ਔਰ ਆਪਣੇ ਬਾਰੇ ਦੱਸਣਾ ਪੈਣਾ ਹੈ, ਕਿਉਂਕਿ ਤੁਸੀਂ ਕਿਸੇ ਵੀ ਪਹਿਚਾਣ ਦੇ ਜੋ ਹੈ ਮੁਹਤਾਜ ਨਹੀਂ ਹੈਗੇ। ਲੇਕਿਨ ਤੁਸੀਂ ਦੱਸੋ ਕਿ ਜਿਵੇਂ harbhajan maan ਦਾ ਸ਼ੋਅ ਹੋ ਰਿਹਾ, ਹੋਰ ਵੀ ਸਿੰਗਰਸ ਆ ਰਹੇ ਨੇ, ਸਾਰੇ ਅੱਜ ਇੱਥੇ ਬਾਰਬੀਕਿਊ 'ਚ ਇਕੱਠੇ ਹੋਏ ਨੇ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਭਾਜੀ, ਇਹ ਆਪਣੀ ਕਮਿਊਨਿਟੀ ਵਾਸਤੇ ਬਹੁਤ ਵਧੀਆ ਚੀਜ਼ ਹੈਗੀ ਹੈ।
ਜੀ ਜੀ
ਤੇ ਰਲ ਮਿਲ ਕੇ ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈਗਾ, ਤੇ ਮੈਂ ਤਾਂ ਬਸ ਇੰਨਾ ਹੀ ਕਹਿ ਸਕਦਾ ਭਾਈ। Thank you ਭਾਈ।
ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਜੋ ਹੈ harbhajan maan ਦਾ ਸ਼ੋਅ ਜੱਗ ਜਿਉਂਦਿਆਂ ਦੇ ਮੇਲੇ ਜੋ ਹੈ ਹੋਣ ਜਾ ਰਿਹਾ ਬੰਜੀ ਪੈਲੇਸ ਦੇ ਵਿੱਚ 24 ਅਗਸਤ ਨੂੰ। ਤੁਸੀਂ ਹੁੰਮ ਹੁਮਾ ਕੇ ਉੱਥੇ ਪਹੁੰਚੋ ਔਰ ਜਿਨ੍ਹਾਂ ਦੀ ਕਵਿਸ਼ਰੀ ਦੇ ਆਪਾਂ ਕਾਇਲ ਹਾਂ। ਤੇ ਆਓ ਦੁਬਾਰਾ ਆਪਾਂ, ਸਾਡੇ ਨਾਲ ਵੀਰ ਜੀ ਜੁੜੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਜੋ ਹੈ ਸਵਾਗਤ ਹੈ ਪੰਜਾਬ ਟੀਵੀ australia ਤੇ, ਔਰ ਤੁਸੀਂ ਵੀ ਆਪਣੇ ਬਾਰੇ ਦੱਸੋ ਔਰ ਆਪਣਾ ਇੰਟਰੋਡਕਸ਼ਨ ਪਹਿਲਾਂ ਦਰਸ਼ਕਾਂ ਨੂੰ ਦਿਓ ਜੀ।
ਹਾਂਜੀ ਬਈ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਇੰਦਰ ਹੈ, ਆਪਣੇ ਗੁਰੂ ਬਿਲਡਿੰਗ ਗਰੁੱਪ ਤੋਂ, ਅਤੇ ਅਸੀਂ ਇਹ ਸ਼ੋਅ ਲੈ ਕੇ ਆ ਰਹੇ ਹੈਗੇ ਆਪਣੇ harbhajan maan ਦਾ ਜੀ, ਅਤੇ 24 ਅਗਸਤ ਹੈਗਾ, 6 ਆਪਣੇ 6 PM ਦਾ ਹੈਗਾ ਅਤੇ ਬੰਜਲ ਪਲੇਸ ਵਿੱਚ ਜੀ। ਬਾਕੀ ਸਾਰੇ ਸਰੋਤਿਆਂ ਨੂੰ ਆਪਣੇ ਹੈਗਾ ਵੀ ਆਉਣਾ ਸਾਰਿਆਂ ਨੇ। ਹਾਂਜੀ, thank you.
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹਾਂ, 24 ਅਗਸਤ ਨੂੰ ਬੰਜਲ ਪੈਲੇਸ ਦੇ ਵਿੱਚ ਤੁਸੀਂ ਜ਼ਰੂਰ ਪਹੁੰਚਣਾ ਹੈ। ਟਿਕਟਾਂ ਤੁਸੀਂ ਆਪਣੀਆਂ ਜੋ ਹੈ ਕਨਫਰਮ ਕਰ ਸਕਦੇ ਹੋ, ਔਰ ਟਿਕਟਾਂ ਬਾਰੇ ਅਗਰ ਕੋਈ ਜਾਣਕਾਰੀ ਲੈਣਾ ਚਾਹੇ ਤਾਂ ਟਿਕਟਾਂ ਕਿਹੜੀ ਵੈਬਸਾਈਟ ਤੇ ਮੌਜੂਦ ਨੇ?
ਵੀ ਟਿਕਟਾਂ ਜਿਹੜੀਆਂ ਹੈਗੀਆਂ ਬੰਜਲ ਪਲੇਸ ਦੀ ਜਿਹੜੀ ਹੈਗੀ ਵੈਬਸਾਈਟ 'ਤੇ ਹੈਗੀਆਂ ਅਵੇਲੇਬਲ ਆ, ਅਤੇ ਉੱਥੋਂ ਜਾ ਕੇ ਬਾਈ ਕਰ ਸਕਦੇ ਤੁਸੀਂ। ਅਤੇ ਬਾਕੀ ਜੇ ਗਰੁੱਪ ਕੋਈ ਹੈਗਾ, ਗਰੁੱਪ ਦਾ ਟਿਕਟ ਲੈਂਦੇ ਆ ਮਿਨੀਮਮ 10, ਅਤੇ ਉਹਨਾਂ ਦੀ ਡਿਸਕਾਊਂਟ ਅਪਲਾਈ ਹੋ ਜਾਂਦਾ 10% ਜੀ।
ਜੀ ਹਾਂ, ਬੰਜਲ ਪੈਲੇਸ ਦੀ ਜੋ ਵੈਬਸਾਈਟ ਹੈ ਔਰ ਤੁਸੀਂ ਉੱਥੇ ਜਾ ਕੇ ਟਿਕਟਾਂ ਆਪਣੀਆਂ ਜੋ ਹੈ ਕਨਫਰਮ ਕਰ ਸਕਦੇ ਹੋ। ਫੈਮਲੀਜ਼ ਦੇ ਨਾਲ ਵੇਖਣ ਵਾਲਾ ਸ਼ੋਅ ਹੈ, ਫੈਮਲੀਜ਼ ਨਾਲ ਜਦੋਂ ਤੁਸੀਂ ਗਰੁੱਪ ਦੇ ਵਿੱਚ ਪਹੁੰਚੋਗੇ ਤਾਂ ਤੁਹਾਨੂੰ ਜੋ ਹੈ ਸਪੈਸ਼ਲ ਡਿਸਕਾਊਂਟ ਮਿਲੇਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਪੰਜਾਬ ਟੀਵੀ australia ਤੁਹਾਡਾ ਸਵਾਗਤ ਹੈ, ਔਰ ਜਤਿੰਦਰ ਭਾਜੀ ਸਾਡੇ ਨਾਲ ਜੁੜੇ ਨੇ ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਹਾਡਾ ਕੀ ਹਾਲ ਚਾਲ ਹੈ ਔਰ ਤੁਸੀਂ ਇਸ ਮਹਿਫਿਲ ਨੂੰ ਕਿੱਦਾਂ ਦੇਖਦੇ ਹੋ?
ਹਾਂਜੀ, ਬਹੁਤ ਵਧੀਆ ਉਪਰਾਲਾ ਜੀ। ਨਵ ਸਰਕਾਰੀ ਜੀ ਧੰਨਵਾਦ ਕਰਦੇ ਹਾਂ ਜੀ, ਸਾਨੂੰ ਸਾਰਿਆਂ ਨੂੰ ਇੱਥੇ ਇੱਕ ਮੌਕਾ ਦਿੱਤਾ ਜੀ ਆਪਣੇ ਸ਼ੋਅ ਬਾਰੇ ਗੱਲ ਰੱਖਣ ਦਾ।
ਤੇ ਜੇ ਆਪਾਂ ਇਸ ਇਵੈਂਟ ਦੀ ਗੱਲ ਕਰਦੇ ਹਾਂ ਤੇ ਜੇ ਆਪਾਂ ਲਾਈਵ ਸਿੰਗਰ ਦੀ ਗੱਲ ਕਰੀਏ, ਲਾਈਵ ਪਰਫਾਰਮੈਂਸ ਦੀ ਗੱਲ ਕਰੀਏ, ਤਾਂ ਮੈਨੂੰ ਲੱਗਦਾ ਉਹਦੇ 'ਚ harbhajan maan ਜੀ ਦਾ ਪਹਿਲਾਂ ਨਾਮ ਇਹਨਾਂ ਦੇ ਹੀ ਦਿਮਾਗ 'ਚ ਆਉਂਦਾ। ਤੇ ਇੱਕ ਫੈਮਿਲੀ ਇਵੈਂਟ ਜਿਹੜਾ ਹੋ ਰਿਹਾ ਜੀ 24 ਅਗਸਤ ਨੂੰ, ਤਾਂ ਪਲੀਜ਼ ਸਾਰੇ ਅਸੀਂ ਸਪੋਰਟ ਕਰ ਰਹੇ ਹਾਂ ਤੇ ਤੁਸੀਂ ਵੀ ਪਲੀਜ਼ ਸਾਰੇ ਜਣੇ ਆਪਣੀਆਂ ਫੈਮਿਲੀਜ਼ ਦੇ ਨਾਲ ਇੱਕ ਫੈਮਿਲੀ ਇਵੈਂਟ ਨੂੰ ਇੰਜੋਏ ਕਰੋ। Thank you ਜੀ।
ਹਾਂਜੀ, ਇਹ ਸਨ ਜਤਿੰਦਰ ਸਿੰਘ ਜੀ ਸਾਡੇ ਨਾਲ ਔਰ harbhajan maan ਦਾ ਸ਼ੋਅ ਜੋ ਹੋਣ ਜਾ ਰਿਹਾ ਬੰਜਲ ਪੈਲੇਸ ਦੇ ਵਿੱਚ, ਤੁਸੀਂ ਉੱਥੇ ਹੁੰਮ ਹੁਮਾ ਕੇ ਜ਼ਰੂਰ ਪਹੁੰਚਣਾ ਹੈ। ਇੱਕ ਫੈਮਿਲੀ ਇਵੈਂਟ ਹੋਏਗਾ, ਦੇਖਣ ਵਾਲਾ ਸ਼ੋਅ ਹੋਏਗਾ। harbhajan maan, ਜਿਹਨੂੰ ਆਪਾਂ ਪੰਜਾਬੀ ਫਿਲਮਾਂ ਦਾ ਬਾਬਾ ਬੋਹੜ ਵੀ ਕਹਿੰਦੇ ਆ, ਉਹ ਜੋ ਹੈ australia ਟੂਰ ਤੇ ਆ ਰਹੇ ਨੇ ਤੇ ਤੁਸੀਂ ਹੁੰਮ ਹੁਮਾ ਕੇ ਉੱਥੇ ਪਰਿਵਾਰ ਨਾਲ ਪਹੁੰਚਣਾ, ਤੁਸੀਂ ਜ਼ਰੂਰ ਆਨੰਦ ਮਾਣੋਗੇ ਤੇ ਤੁਸੀਂ ਜੁੜੇ ਰਹੋ ਪੰਜਾਬ ਟੀਵੀ australia ਦੇ ਨਾਲ। ਦੁਬਾਰਾ ਕਿਸੇ ਹੋਰ ਇਹ ਆਰਗੇਨਾਈਜ਼ਰ ਨਾਲ ਆਪਾਂ ਗੱਲ ਕਰਦੇ ਹਾਂ ਤੇ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ ਕਿਸੇ ਹੋਰ ਆਰਗੇਨਾਈਜ਼ਰ ਨੂੰ ਕਿਸੇ ਹੋਰ ਸਿੰਗਰ ਦੇ ਨਾਲ। ਧੰਨਵਾਦ।